ਦਾ ਵੀ ਯਾਨੀ ਕਿ ਅਗਰ ਗੱਲ ਕਰੀਏ ਤਾਂ ਉਹ ਵੀ ਮੰਨ ਲਓ ਕਿਤੇ ਨਾ ਕਿਤੇ ਸ਼ੌਂਕ ਹੈਗਾ ਨਾ।
ਹਾਂਜੀ, ਡੌਗਸ ਵੀ ਆਏ, ਇੱਕ ਮੌਂਕੀ ਹੈ ਆਪਣੇ ਕੋਲ, ਉਹ ਵੀ ਆਇਆ।
ਅੱਛਾ।
ਸ਼ੌਂਕ ਤਾਂ ਸਾਰੇ ਹੀ ਆ।
ਅੱਛਾ।
ਕੁੱਤੇ, ਕਬੂਤਰ, ਘੋੜੇ, ਗੱਡਖਾਨੇ, ਸ਼ੌਂਕ ਜੱਟਾਂ ਦਾ ਸ਼ੌਂਕ ਹੀ ਹੈ।
ਠੀਕ। ਮਤਲਬ ਕਿੰਨੇ ਘੋੜੇ ਆ ਫਿਰ?
ਆਪਣੇ ਕੋਲ ਹੈਗੇ ਆ ਤੇਰਾਂ ਚੌਦਾਂ ਨਗ।
ਆ, ਦਰਸ਼ਕਾਂ ਦਾ ਬਹੁਤ ਪਿਆਰ ਆ ਜਿੱਦਾਂ ਸਾਡੀਆਂ।
ਦਰਸ਼ਕ ਤਾਂ ਟੁੱਟ ਟੁੱਟ ਕੇ ਪੈ ਰਹੇ ਆ।
ਹਾਂਜੀ ਹਾਂਜੀ, ਅਹ ਮਤਲਬ
ਦੇਖੋ, ਸ਼ਾਨ ਦੀ ਲਾਈਨ ਵੀ ਬਹੁਤ ਚੰਗੀ ਹੈ। ਇਹ ਆਪ ਦਿਲਸ਼ਾਨ ਦਾ ਬੱਚਾ ਹੈ, ਆਲੀਸ਼ਾਨ ਦਾ ਹੀ ਪੋਤਾ ਹੈ। ਇਹਦੀ ਮਾਂ ਹੈ ਲੀਲਣ, ਫੂਲਮਾ ਲਾਈਨ ਦੀ ਘੋੜੀ ਹੈ।
ਸਤਿ ਸ੍ਰੀ ਅਕਾਲ ਵੀ ਦਰਸ਼ਕ ਵੀਰੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਅਸੀਂ ਬੜੀ ਜ਼ਬਰਦਸਤ ਲੈ ਕੇ ਆਏ ਹਾਂ ਕਿਉਂਕਿ ਅਹ, ਘੋੜੇ ਬਿਜ਼ਨਸ ਦੇ ਨਾਲ ਰਿਲੇਟਡ ਤੁਸੀਂ ਹਰ ਪੱਖੋਂ ਤੁਸੀਂ ਦੇਖਿਆ ਹੋਊਗਾ ਮੇਲਿਆਂ ਦੇ ਵਿੱਚ ਕਿ ਘੋੜੇ ਆਮ ਤੌਰ ਤੇ ਬੰਦੇ ਲੈ ਕੇ ਆਉਂਦੇ ਆ, ਪਰ ਅੱਜ ਇੱਕ ਖਾਸ ਮੂਵਮੈਂਟ ਜਿਹੜੇ ਤੁਹਾਨੂੰ ਉਹ ਦਿਖਾਉਣ ਜਾ ਰਿਹਾ ਸੀ, ਉਹ ਮੂਵਮੈਂਟ ਹੈ ਕਿ ਦੋ ਕੁੜੀਆਂ, ਮੇਰੀਆਂ ਭੈਣਾਂ, ਮੇਰੇ ਛੋਟੀਆਂ ਭੈਣਾਂ ਦੋ, ਕੋਮਲ ਤੇ ਅਮਨ, ਯਾਨੀ ਕਿ ਉਹ ਘੋੜਾ ਲੈ ਕੇ ਆਈਆਂ। ਸ਼ਾਨ ਘੋੜਾ ਹੈ, ਬਹੁਤ ਹੀ ਜ਼ਬਰਦਸਤ ਹੈ। ਹਾਈਟ ਦੇ ਬਾਰੇ, ਟੋਟਲ ਸਰਵਿਸ ਦੇ ਬਾਰੇ, ਜਿੰਨੀ ਵੀ ਹੈ ਸਟੱਡ ਸਰਵਿਸ ਹੈ, ਹੋਰ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਪਰ ਪਹਿਲਾਂ ਮੈਂ ਤੁਹਾਨੂੰ ਕਰਾਊਡ ਦਿਖਾ ਦਿੰਦਾ। ਪਿੱਛੇ ਦੇਖੋ ਕਿ ਜ਼ਬਰਦਸਤ ਕਰਾਊਡ ਹੈ ਬੈਕ ਸਾਈਡ ਦੇ ਵਿੱਚ, ਕਿ ਲੋਕ ਹੈ ਜਿਹੜੇ ਉਹ ਦੇਖੋ ਸ਼ਾਨ ਘੋੜੇ ਨੂੰ ਦੇਖਣ ਦੇ ਖਾਤਰ ਅ, ਯਾਨੀ ਕਿ ਪੂਰੀ ਤਾਬੜਤੋੜ ਯਾਰ ਇੱਕ ਦੂਜੇ ਅੱਗੋਂ ਦੀ ਟੱਪਣ ਦੀ ਕੋਸ਼ਿਸ਼ ਕਰ ਰਹੇ ਆ। ਬਹੁਤ ਖੁਸ਼ੀ ਹੋਈ, ਸਕੂਨ ਮਿਲਿਆ ਕਿ ਇਸ ਲਾਈਨ ਦੇ ਵਿੱਚ, ਘੋੜਾ ਲਾਈਨ ਦੇ ਵਿੱਚ ਅੱਜ ਕਿਤੇ ਨਾ ਕਿਤੇ ਜਿਹੜੀਆਂ ਸਾਡੀਆਂ ਕੁੜੀਆਂ ਉਹ ਵੀ ਕਿਤੇ ਨਾ ਕਿਤੇ ਮੱਲਾਂ ਮਾਰਦੀਆਂ ਨਜ਼ਰ ਆ ਰਹੀਆਂ। ਤੇ ਮਿਲਦੇ ਆ ਤੁਹਾਨੂੰ, ਮਿਲਾਉਣਾ, ਗੱਲਬਾਤ ਪੂਰੀ ਕਰਾਂਗੇ ਘੋੜੇ ਦੇ ਬਾਰੇ ਤੇ ਤੇ ਸਾਰੀ ਇਹਦੀ ਸਰਵਿਸ ਦੇ ਬਾਰੇ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੈ?
ਹਾਂਜੀ ਹਾਂਜੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਵੀਰੇ ਜੀ। ਆਇਆਂ ਨੂੰ ਤੁਹਾਡਾ ਆਪਣੇ ਟੈਂਟ ਤੇ।
ਆਪਣਾ ਨਾਮ?
ਮੇਰਾ ਨਾਮ ਹੈ ਕੋਮਲਪ੍ਰੀਤ ਕੌਰ ਭੁੱਲਰ।
ਜੀ।
ਅਮਨਪ੍ਰੀਤ ਕੌਰ ਭੁੱਲਰ।
ਅੱਛਾ, ਲੋਕਲ ਹੋ?
ਹਾਂਜੀ ਹਾਂਜੀ, ਲੋਕਲ।
ਆਪਣਾ ਨਾਮ ਜੀ?
ਹਾਂਜੀ, ਨਵਦੀਪ ਸਿੰਘ ਔਲਖ।
ਨਵਦੀਪ ਸਿੰਘ ਔਲਖ।
ਹਾਂਜੀ।
ਠੀਕ ਹੈ ਜੀ। ਤੇ ਅੱਛਾ, ਹਾਂ ਵੀ ਵੀ ਇੱਕ ਬਾਈ ਜੀ ਹੋਰ ਜੁੜੇ। ਹਾਂਜੀ।
ਮੈਂ ਮੈਂ ਹਰਪ੍ਰੀਤ ਸਿੰਘ।
ਓਕੇ, ਤੇ ਬਹੁਤ ਹੀ ਵਧੀਆ। ਤੇ ਅਹ, ਭੈਣੇ, ਬੜਾ ਰਸ਼ ਹੋ ਰਿਹਾ ਪਿੱਛੇ ਆਪਣੇ।
ਹਾਂਜੀ ਹਾਂਜੀ।
ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਵੀਰੇ, ਬਹੁਤ ਖੁਸ਼ੀ ਹੋ ਰਹੀ ਹੈ ਕਿ ਲੋਕ
ਹਨਾ? ਹਾਂ, ਕਿਉਂਕਿ ਦੇਖੋ ਅਹ, ਜਿਹੜੀ ਪਵਿੱਤਰ ਧਰਤੀ ਹੈ ਮੁਕਤਸਰ ਸਾਹਿਬ ਜੀ ਦੀ, ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸ਼ੋਭ ਪ੍ਰਾਪਤ ਧਰਤੀ ਹੈ, ਹਨਾ?
ਹਾਂਜੀ,
ਅੱਜ ਮੇਲਾ ਹੈ ਜਿਹੜਾ ਮਾਘੀ ਦਾ ਮੇਲਾ, ਇਹ ਵੀ ਕਿਤੇ ਨਾ ਕਿਤੇ ਆਪਣਾ ਇਤਿਹਾਸ ਹੈ।
ਹਾਂਜੀ ਵੀਰੇ।
ਪਰ ਇਤਿਹਾਸ ਦੇ ਨਾਲ ਨਾਲ ਇੱਕ ਹੋਰ ਇਤਿਹਾਸ ਜੁੜ ਰਿਹਾ ਹੈ, ਉਹ ਹੈ ਘੋੜਾ ਸਮਾਜ ਦਾ।
ਹਾਂਜੀ।
ਪਰ ਘੋੜੇ ਸਮਾਜ ਦੇ ਨਾਲ ਇੱਕ ਵੱਡਾ ਇਤਿਹਾਸ ਜਿਹੜੀ ਮੈਂ ਗੱਲ ਕਰਦਾ, ਮੈਂ ਉਹ ਕੰਮ ਕਰਕੇ ਤੇ ਤੁਹਾਡੇ ਖਾਤਰ ਕਰਦਾ, ਹਨਾ?
ਹਾਂਜੀ। ਹਾਂਜੀ।
ਕਿਤੇ ਨਾ ਕਿਤੇ ਕੁੜੀਆਂ ਯਾਨੀ ਕਿ ਇਸ ਅ, ਘੋੜਾ ਫਾਰਮ ਹੈ ਜਿਹੜਾ, ਉਹਨੂੰ ਵੀ ਕਿਤੇ ਨਾ ਕਿਤੇ ਬੜਾਵਾ ਦੇ ਦੀਆਂ। ਕਿਵੇਂ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗ ਰਿਹਾ ਵੀਰੇ। ਜਿਵੇਂ ਅਸੀਂ ਪਿਛਲੇ ਸਾਲਾਂ ਨਾਲੋਂ ਦੇਖੀਏ, ਹੁਣ ਕੁੜੀਆਂ ਦਾ ਮੇਲਿਆਂ ਵਿੱਚ ਆਉਣਾ ਵੀ ਬਹੁਤ ਵੱਧ ਗਿਆ ਆ ਕਿ ਬਹੁਤ ਕੁੜੀਆਂ ਘੋੜੇ ਰੱਖਣ ਲੱਗ ਗਈਆਂ, ਸ਼ੌਂਕ ਵੀ ਬਹੁਤ ਵੱਧ ਗਿਆ।
ਹਾਂ
ਜਿਵੇਂ ਤੁਸੀਂ ਆਪ ਹੀ ਦੇਖ ਰਹੇ ਹੋ, ਬਹੁਤ ਕਰਾਊਡ ਆ।
ਹਾਂ।
ਹਾਂਜੀ।
ਤੇ ਇੱਕ ਨਾ ਮੈਂ ਪਿੱਛੇ ਅ, ਪੰਜਾਬ ਸਟੱਡ ਫਾਰਮ ਦੇ ਉਹਨਾਂ ਦੇ ਮੈਂ ਸ਼ੂਟਿੰਗ ਕਰਕੇ ਆਇਆ, ਬਟ ਉਹਨਾਂ ਨੇ ਵੀ ਇਹ ਬੜੀ ਮਤਲਬ ਖੁਸ਼ੀ ਜ਼ਾਹਿਰ ਕੀਤੀ ਹੈ। ਉਹ ਕਹਿੰਦੇ ਕਿ ਫੈਮਿਲੀਜ਼ ਆ ਰਹੀ ਹੈ ਦੇਖਣ ਦੇ ਖਾਤਰ।
ਬਹੁਤ ਫੈਮਿਲੀਜ਼ ਆ ਰਹੀਆਂ, ਹਾਂਜੀ ਵੀਰੇ, ਬਹੁਤ ਦੂਰੋਂ ਦੂਰੋਂ ਫੈਮਿਲੀਜ਼ ਆ ਰਹੀਆਂ ਨੇ। ਕੱਲ ਗੰਗਾ ਨਗਰ ਤੋਂ ਇੱਕ ਰਿਟਾਇਰਡ ਕਰਨਲ ਦੀ ਫੈਮਿਲੀ ਸੀ, ਉਹ ਆਈ। ਬਹੁਤ ਦੂਰੋਂ ਦੂਰੋਂ, ਹਰਿਆਣੇ ਤੋਂ, ਰਾਜਸਥਾਨ ਤੋਂ ਬਹੁਤ ਫੈਮਿਲੀਜ਼ ਆ ਰਹੀਆਂ, ਬਹੁਤ ਲੇਡੀਜ਼ ਆ ਰਹੀਆਂ ਨੇ, ਉਹਨਾਂ ਦੇ ਛੋਟੇ ਛੋਟੇ ਬੱਚੇ।
ਮਤਲਬ ਅੱਗੇ ਨਾਲੋਂ ਲੋਕਾਂ ਵਿੱਚ ਉਤਸ਼ਾਹ ਬਹੁਤ ਵੱਧ ਗਿਆ ਘੋੜਿਆਂ ਨੂੰ ਲੈ ਕੇ।
ਹੂੰ ਕੋਮਲ, ਕਿੰਨੇ ਘੋੜੇ ਆ ਫਿਰ?
ਆਪਣੇ ਕੋਲ ਹੈਗੇ ਆ ਤੇਰਾਂ ਚੌਦਾਂ ਨਗ।
ਅੱਛਾ।
ਹਾਂਜੀ।
ਤੇ ਅੱਜ ਕਿੰਨੇ ਲੈ ਕੇ ਆਏ ਹੋ?
ਆਪਾਂ ਲੈ ਕੇ ਆਏ ਆਪਣਾ ਵੱਡਾ ਘੋੜਾ ਸ਼ਾਨ।
ਹੂੰ।
ਅੱਜ ਕੱਲਾ ਇਹੀ ਲੈ ਕੇ ਆਏ ਆ।
ਹੂੰ ਤੇ ਟੋਟਲ ਯਾਨੀ ਕਿ ਅੱਜ ਸਿਰਫ ਮੁ- ਮੁਕਤਸਰ ਮੇਲੇ ਦੀ ਅਗਰ ਗੱਲ ਕਰੀਏ ਤਾਂ ਕੱਲਾ ਸ਼ਾਨ ਆਇਆ?
ਹਾਂਜੀ, ਆਪਣੇ ਫਾਰਮ 'ਚ ਸ਼ਾਨ ਆਇਆ ਤੇ ਬਾਕੀ ਡੌਗਸ ਲੈ ਕੇ ਆਏ ਆ, ਘੋੜਾ ਆਪਾਂ ਸ਼ਾਨ ਹੀ ਲੈ ਕੇ ਆਏ।
ਅੱਛਾ, ਡੌਗਸ ਦਾ ਵੀ ਯਾਨੀ ਕਿ ਅਗਰ ਗੱਲ ਕਰੀਏ ਤਾਂ ਉਹ ਵੀ ਮੰਨ ਲਓ ਕਿਤੇ ਨਾ ਕਿਤੇ ਸ਼ੌਂਕ ਹੈਗਾ ਨਾ?
ਹਾਂਜੀ, ਡੌਗਸ ਵੀ ਆਏ, ਇੱਕ ਮੌਂਕੀ ਹੈ ਆਪਣੇ ਕੋਲ, ਉਹ ਵੀ ਆਇਆ ਨਾਲ।
ਅੱਛਾ।
ਹਾਂਜੀ।
ਹਾਂ।
ਸ਼ੌਂਕ ਤਾਂ ਸਾਰੇ ਹੀ ਆ।
ਅੱਛਾ।
ਕੁੱਤੇ, ਕਬੂਤਰ, ਘੋੜੇ, ਗੱਡਖਾਨੇ, ਸ਼ੌਂਕ ਜੱਟਾਂ ਦਾ ਸ਼ੌਂਕ ਹੀ ਹੈ।
ਠੀਕ ਹੈ ਜੀ, ਠੀਕ ਹੈ। ਹਾਂ, ਬਿਲਕੁਲ, ਇਹ ਆਪਣੇ ਜ਼ਿਮੀਂਦਾਰੇ ਨਾਲ ਦੇਖੋ ਜੁੜੇ ਹੋਏ ਚੀਜ਼ਾਂ ਹੈ ਨਾ ਜੀ। ਹਾਂ, ਤੇ ਫਿਰ ਅ, ਇਹਦੀ ਜਿਹੜੇ ਸ਼ਾਨ ਦੇ ਬਾਰੇ ਕੀ ਖਾਸੀਅਤ ਹੈ? ਲੋਕ ਬੜੇ ਆਕਰਸ਼ਿਤ ਹੈ ਤੇ ਮੰਨ ਲਓ ਸਰਵਿਸ ਹੈ, ਹਾਈਟ ਦੀ ਗੱਲ ਕਰੀਏ ਜਾਂ ਕੋਈ ਮਾਰਕਿੰਗ ਦੀ ਗੱਲ ਕਰੀਏ ਤਾਂ ਮੰਨ ਲਓ ਟੋਟਲ ਜਾਣਕਾਰੀ ਦਿਓ।
ਦੇਖੋ, ਸ਼ਾਨ ਦੀ ਲਾਈਨ ਵੀ ਬਹੁਤ ਚੰਗੀ ਹੈ। ਇਹ ਆਪ ਦਿਲਸ਼ਾਨ ਦਾ ਬੱਚਾ ਹੈ, ਆਲੀਸ਼ਾਨ ਦਾ ਹੀ ਪੋਤਾ ਹੈ।
ਹੂੰ।
ਇਹਦੀ ਮਾਂ ਹੈ ਲੀਲਣ, ਫੂਲਮਾ ਲਾਈਨ ਦੀ ਘੋੜੀ ਹੈ।
ਹੂੰ।
ਕੜਵਾ ਸਟੱਡ ਫਾਰਮ ਤੇ ਬਰੀਡ ਹੋਇਆ। ਬਾਕੀ ਘੋੜਾ ਉਦਾਂ ਵੀ ਹੱਡ ਪੈਰਾਂ ਦਾ ਬਹੁਤ ਮਜ਼ਬੂਤ ਹੈ, ਘੋੜੇ 'ਚ ਬਿਊਟੀ ਬਹੁਤ ਹੈ। ਲੋਕਾਂ ਨੂੰ ਲੋਕ ਲੋਕ ਬਹੁਤ ਜ਼ਿਆਦਾ ਪਿਆਰ ਦਿੰਦੇ ਨੇ ਸ਼ਾਨ ਨੂੰ, ਲੋਕਾਂ ਦਾ ਬਹੁਤ ਜ਼ਿਆਦਾ ਫੇਵਰੇਟ ਵੀ ਹੈ, ਬਹੁਤ ਜ਼ਿਆਦਾ ਪਿਆਰ ਦੇ ਰਹੇ ਨੇ ਸ਼ਾਨ ਨੂੰ।
ਹੂੰ
ਬਾਕੀ ਬੱਚੇ ਬਹੁਤ ਸੋਹਣੇ ਪ੍ਰੋਡਿਊਸ ਕਰ ਰਿਹਾ ਹੈ।
ਅੱਛਾ।
ਹਾਂਜੀ, ਬਹੁਤ ਸੋਹਣਾ ਪ੍ਰੋਡਿਊਸ।
ਯਾਨੀ ਕਿ ਅਗਰ ਸਟੱਡ ਸਰਵਿਸ ਦੀ ਗੱਲ ਕਰੀਏ ਤਾਂ ਮੰਨ ਲਓ ਕਿੰਨੇ ਕੁ ਅੱਜ ਤੱਕ ਮੰਨ ਲਓ ਮੇਟ ਕਰਵਾ ਚੁੱਕੇ ਹੋ ਘੋੜੇ ਦੇ?
ਘੋੜੀਆਂ ਮਤਲਬ ਐਂ ਤਾਂ ਆਪਾਂ ਨੂੰ ਕੋਈ ਅੰਦਾਜ਼ਾ ਨਹੀਂ ਗਿਆ, ਬਟ ਹੋ ਗਿਆ, ਕਾਫੀ ਘੋੜੀਆਂ ਮੇਟ ਹੋ ਗਈਆਂ। ਬੱਚੇ ਵੀ ਬਹੁਤ ਚੰਗੇ ਆ ਰਹੇ ਨੇ, ਵੀਹ ਕੁ ਰਿਜ਼ਲਟ ਵੀ ਆ ਗਏ ਨੇ ਇਹਦੇ, ਬਹੁਤ ਸੋਹਣਾ ਪ੍ਰੋਡਿਊਸ ਕਰ ਰਹੇ ਆ।
ਜੀ, ਤੇ ਸਰਵਿਸ ਦੀ ਅਗਰ ਫੀਸ ਦੀ ਗੱਲ ਕਰੀਏ ਤਾਂ ਕਿੰਨੀ ਕੁ?
ਫੀਸ ਇਹਦੀ ਇਕਵੰਜਾ ਹਜ਼ਾਰ।
ਅੱਛਾ।
ਹਾਂਜੀ।
ਇਕਵੰਜਾ ਹਜ਼ਾਰ ਰੁਪਏ ਫੀਸ ਰੱਖੀ?
ਹਾਂਜੀ।
ਟੋਟਲ। ਅਗਰ ਕੋਈ ਸਰਵਿਸ ਲੈਣਾ ਚਾਹੁੰਦਾ ਤਾਂ ਕੰਟੈਕਟ ਨੰਬਰ ਜ਼ਰੂਰ ਬੋਲ ਦਿਓ।
ਹਾਂਜੀ। ਅਠਾਨਵੇਂ ਜ਼ੀਰੋ ਸੈਂਤੀ ਜ਼ੀਰੋ ਛਿਆਲੀ ਸੌ।
ਜੀ ਦਰਸ਼ਕ ਵੀਰੋ, ਤੁਸੀਂ ਇਸ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ ਅਗਰ ਤੁਹਾਨੂੰ ਸਰਵਿਸ ਦੀ ਜ਼ਰੂਰਤ ਹੈ। ਅਗਰ ਤੁਸੀਂ ਅ, ਘੋੜੀ ਮੇਟ ਕਰਵਾਉਣੀ ਹੈ ਤਾਂ ਜ਼ਰੂਰ ਸੰਪਰਕ ਕਰੋ, ਕਿਉਂਕਿ ਬਹੁਤ ਹੀ ਵਧੀਆ ਰਿਜ਼ਲਟ ਹੈ ਔਰ ਬਹੁਤ ਹੀ ਅੱਛਾ ਹੈ। ਤੇ ਵੀਰ ਜੀ ਵੀ ਸਾਡੇ ਨਾਲ। ਵੀਰ ਜੀ, ਕੀ ਕਹਿਣਾ ਚਾਹੋਗੇ ਫਿਰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਤੁਹਾਡਾ ਇੱਥੇ ਆਏ ਤੇ ਜੀ ਆਇਆਂ ਤਹਿ ਦਿਲੋਂ ਧੰਨਵਾਦ, ਸ਼ੁਕਰਾਨਾ ਕਰਦੇ ਹਾਂ।
ਸਤਿ ਸ਼੍ਰੀ ਅਕਾਲ। ਹੂੰ
ਹਾਂਜੀ, ਤੇ ਬਹੁਤ ਚੰਗਾ ਲੱਗਿਆ, ਦਰਸ਼ਕਾਂ ਦਾ ਬਹੁਤ ਪਿਆਰ ਆ ਜਿੱਦਾਂ ਸਾਡੀਆਂ।
ਹੂੰ ਦਰਸ਼ਕ ਤਾਂ ਟੁੱਟ ਟੁੱਟ ਕੇ ਪੈ ਰਹੇ ਆ।
ਹਾਂਜੀ ਹਾਂਜੀ, ਅਹ ਮਤਲਬ ਸਾਡੀਆਂ ਇਹ ਤਾਂ ਹੀ ਅਹ ਸਭ ਪ੍ਰਮਾਤਮਾ ਦੀ ਮਿਹਰ ਆ।
ਹਾਂ।
ਹਾਂਜੀ, ਤੇ ਜਿੱਦਾਂ ਲੋਕ ਕਹਿੰਦੇ ਆ ਵੀ ਪਹਿਲਾਂ ਸਾਡੇ ਸਾਡਾ ਵੀ ਇੱਕ ਸੁਪਨਾ ਹੁੰਦਾ ਸੀ ਪਹਿਲਾਂ ਵੀ ਹਾਂ ਕੋਈ ਸਾਡਾ ਸਟੱਡ ਫਾਰਮ ਹੋਵੇ ਇਦਾਂ, ਫਿਰ ਭੈਣ ਹੋਰਾਂ ਨੇ ਕੰਮ ਚਲਾਇਆ, ਮਹਾਰਾਜ ਦੀ ਕਿਰਪਾ ਹੋਈ ਆ, ਪਰਿਵਾਰ ਦਾ ਪਿਆਰ ਆ, ਮੇਨ ਪਰਿਵਾਰ ਦੀ ਸਪੋਰਟ ਆ, ਤੇ ਬਸ ਠੀਕ ਆ, ਪ੍ਰਮਾਤਮਾ ਦੀ ਬਹੁਤ ਦੇਣ ਆ ਜੀ।
ਹੂੰ ਹੂੰ ਕਹਿੰਦੇ ਯਾਰ ਇਹ ਵੀ ਦਿਲ ਵਾਲਾ ਹੀ ਰੱਖ ਸਕਦਾ ਕੋਈ।
ਹਾਂਜੀ, ਦਿਲ ਵਾਲਾ ਵੀ ਆ, ਬਾਕੀ ਕਰਮਾਂ ਵਾਲਾ, ਮੇਨ ਕਰਮਾਂ ਵਾਲਾ ਕਹਿ ਸਕਦੇ ਹੋ ਤੁਸੀਂ ਜਿਹੜੇ।
ਹੈ ਕਰਮ ਵਾਲਾ, ਹਾਂ, ਕਿਉਂਕਿ ਐਡੇ ਵੱਡੇ ਮੇਲੇ ਦੇ ਵਿੱਚੋਂ ਅਗਰ ਜਨਤਾ ਖੜਾਉਣੀ ਹੈ ਨਾ, ਉਹਦੇ ਖਾਤਰ
ਹਾਂਜੀ ਜੀ ਜੀ ਸਰ,
ਹਾਂਜੀ, ਵਾਹਿਗੁਰੂ ਦੀ
ਵਾਹਿਗੁਰੂ ਦੀ ਕਿਰਪਾ ਤੇ ਮਿਹਨਤ
ਪ੍ਰਮਾਤਮਾ ਦੀ ਕਿਰਪਾ ਚਾਹੀਦੀ ਹੈ ਜੀ।
ਕਿਰਪਾ ਹੋਣੀ ਚਾਹੀਦੀ।
ਬਹੁਤ ਜ਼ਰੂਰੀ।
ਹਾਂਜੀ ਹਾਂਜੀ, ਅਸੀਂ ਇੱਥੇ ਹਾਂਜੀ,
ਆਪਾਂ ਹਰੇਕ ਕੰਮ ਹੀ ਵਾਹਿਗੁਰੂ ਦੇ ਨਾਮ ਲੈ ਕੇ ਕਰੀਦਾ।
ਹੂੰ
ਇਹ ਸਾਰਾ ਪ੍ਰਮਾਤਮਾ ਦੀ ਦੇਣ ਹੈ ਜੀ।
ਹੂੰ
ਜੋ ਵੀ ਵਾਹਿਗੁਰੂ ਕਰਦਾ ਚੰਗੇ ਲਈ ਕਰਦਾ ਆ।
ਹੂੰ
ਜੋ ਅ, ਦਰਸ਼ਕਾਂ ਦਾ ਹਜੂਮ ਹੈ, ਇਹ ਸਾਰਾ ਪ੍ਰਮਾਤਮਾ ਦੀ ਦੇਣ ਆ ਸਾਨੂੰ। ਅਸੀਂ ਜੋ ਸਾਡੀ ਸੋਚ ਤੋਂ ਉੱਤੇ ਸਭ ਕੁਝ ਜਾ ਰਿਹਾ ਆ, ਅਸੀਂ ਜਿੰਨਾ ਕੁ ਸੋਚਦੇ ਆ ਉਸ ਤੋਂ ਉੱਤੇ ਜਾ ਰਿਹਾ।
ਹਾਂ ਬਿਲਕੁਲ। ਆ ਆ ਦੇਖੋ, ਹਾਂ, ਇੱਕ ਆ ਦਿਖਾ ਦਿਓ, ਦੇਖੋ ਫੈਮਿਲੀਜ਼ ਵਗੈਰਾ, ਬੱਚੇ ਵੀ ਦੇਖੋ ਸਪੈਸ਼ਲ ਆਏ ਨੇ ਹਨਾ ਦੇਖਣ ਕੋਮਲ, ਫਿਰ ਕੋਈ ਕਦੇ ਅੜਚਨ ਤਾਂ ਨਹੀਂ ਆਈ?
ਹਾਂਜੀ ਹਾਂਜੀ
ਕਦੇ ਕੋਈ ਐਂ ਲੱਗਿਆ ਨਹੀਂ ਵੀ ਆਪਾਂ ਕਿਹੜੀ ਲਾਈਨ ਨੂੰ ਤੁਰੇ ਜਾ ਰਹੇ ਹੈ?
ਨਹੀਂ ਨਹੀਂ, ਹਮੇਸ਼ਾ ਆਪਾਂ ਨੂੰ ਖੁਸ਼ੀ ਹੁੰਦੀ ਹੈ ਕਿਉਂਕਿ ਜਦੋਂ ਵੀ ਆਪਾਂ ਕਿਤੇ ਵੀ ਜਾਂਦੇ ਹਾਂ, ਬਹੁਤ ਵਧੀਆ ਰਿਸਪੌਂਸ ਮਿਲਦਾ।
ਹਾਂ, ਆ ਜਾ ਵੀ।
ਆਪਾਂ ਮਹਾਰਾਸ਼ਟਰ ਜਾਈਏ, ਸਾਰੰਗਖੇੜੇ ਗਏ ਸੀ ਅਸੀਂ ਪਿਛਲੀ ਵਾਰੀ ਘੋੜਾ ਲੈ ਕੇ ਸ਼ੋਅ 'ਚ, ਐਂਡ ਉੱਥੇ ਵੀ ਸਾਨੂੰ ਬਹੁਤ ਪਿਆਰ ਦਿੱਤਾ।
ਹਾਂ, ਹੂੰ ਹੂੰ,
ਇਕੱਲੇ ਆਪਣੇ ਪੰਜਾਬ ਦੀ ਸਟੇਟ 'ਚ ਨਹੀਂ, ਬਾਹਰਲੀ ਸਟੇਟਾਂ ਵਾਲੇ ਲੋਕ ਵੀ ਬਹੁਤ ਬਹੁਤ ਪਿਆਰ ਦਿੰਦੇ ਨੇ ਇੱਧਰ।
ਹਾਂ, ਥੋੜਾ ਸਾਈਡ ਹੋ ਬੇਟਾ। ਅੱਛਾ, ਹਾਂ ਹਾਂ, ਹੂੰ
ਹਾਂਜੀ, ਹਰੇਕ ਜਗ੍ਹਾ ਜਾਂਦੇ ਆ, ਉਹ ਪਛਾਣਦੇ ਨੇ ਕਿ ਤੁਸੀਂ ਕੋਮਲ ਸਟੱਡ ਫਾਰਮ ਤੋਂ, ਫੋਟੋ ਕਰਾਉਣ ਲਈ ਕਹਿੰਦੇ ਨੇ, ਬਹੁਤ ਪਿਆਰ ਦਿੰਦੇ ਨੇ ਲੋਕ।
ਤੇ ਇਹ ਇੱਕ ਅ, ਬੱਚੇ ਵੀ ਸਾਡੇ ਕੋਲ ਆਏ ਨੰਨੇ ਮੁੰਨੇ, ਉਹਨਾਂ ਨਾਲ ਵੀ ਗੱਲਬਾਤ ਕਰਦੀ ਕਿ ਆਖਿਰ ਕਿਵੇਂ ਹੈ। ਹਾਂ ਪੁੱਤਰ ਜੀ, ਸਤਿ ਸ੍ਰੀ ਅਕਾਲ, ਕਿਵੇਂ ਹੈ ਮੇਲਾ, ਕਿਵੇਂ ਲੱਗ ਰਿਹਾ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ, ਬਹੁਤ ਵਧੀਆ।
ਤੇ ਫਿਰ ਘੋੜੇ ਵਾਲਾ ਮੇਲਾ ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ।
ਸ਼ੌਂਕ ਲਿਆਏ ਜਾਂ ਫੋਟੋ ਕਰਾਉਣ ਆਏ ਹੋ?
ਸ਼ੌਂਕ ਲਈ।
ਸ਼ੌਂਕ ਲਈ, ਵੈਰੀ ਗੁੱਡ। ਕਿਉਂਕਿ ਨਾ ਅਹ, ਕਿਤੇ ਨਾ ਕਿਤੇ ਅਹ, ਦਰਸ਼ਕ ਵੀਰੋ, ਜਿਹੜਾ ਹੌਸਲਾ ਹੈ ਉਹ ਕੋਮਲ ਤੇ ਅਮਨ ਹੈ ਨਾ, ਕਿਤੇ ਨਾ ਕਿਤੇ ਉਹ ਕੁੜੀਆਂ ਦਾ ਹੌਸਲਾ ਵੱਧਦਾ ਨਜ਼ਰ ਆ ਰਿਹਾ। ਹਾਂ ਅਮਨ,
ਬਹੁਤ ਵੱਧ ਰਿਹਾ, ਤੁਸੀਂ ਆਪ ਹੀ ਦੇਖ ਸਕਦੇ ਹੋ।
ਅਸੀਂ ਤੁਹਾਡੀਆਂ ਵੀਡੀਓ ਦੇਖੀਆਂ ਜੀ, ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਲੱਗਿਆ, ਬਹੁਤ ਜ਼ਿਆਦਾ ਵਧੀਆ।
ਹਾਂ
ਅਸੀਂ ਤੁਹਾਡੀਆਂ ਵੀਡੀਓ ਵੇਖੀਆਂ, ਸਾਨੂੰ ਬਹੁਤ ਪਸੰਦ ਆਇਆ।
ਹਾਂ, ਤਾਂ ਹੀ ਇਹ ਬੱਚੇ ਸਾਰੇ ਕਹਿੰਦੇ ਹੋਣਗੇ ਡੈਡੀ ਲੈ ਕੇ ਚੱਲ।
ਹਾਂ, ਹੌਸਲਾ ਹੁੰਦਾ ਜੀ, ਹੌਸਲੇ ਨਾਲ ਹੀ ਸਾਰਾ ਕੁਝ ਹੁੰਦਾ ਜੀ, ਜੋ ਕੁਝ ਵੀ ਹੁੰਦਾ।
ਕੀ ਕਹਿੰਦੇ, ਕੀ ਕਹਿੰਦੇ, ਕੋਮਲ ਕੋਲ ਜਾਣਾ ਹੈ?
ਹਾਂ, ਕਹਿੰਦੇ ਕੋਮਲ ਕੋਲੇ ਜਾਣਾ, ਉਹਨਾਂ ਨਾਲ ਫੋਟੋ ਕਰਾਉਣੀ ਹੈ, ਅਸੀਂ ਅਸੀਂ ਘੋੜੇ ਦੇਖ ਕੇ ਆਉਣੇ ਆ, ਉਹਨਾਂ ਨੂੰ ਮਿਲ ਕੇ ਆਉਣਾ ਹੈ।
ਅੱਛਾ ਅੱਛਾ, ਹਾਂ,
ਹਾਂ, ਮਿਲਣ ਮਾਰੇ ਸਪੈਸ਼ਲ ਬੱਚੇ ਚੱਲ ਕੇ ਆਏ ਆ।
ਤੇ ਇਹ ਇਹ ਬਿਲਕੁਲ ਰਿਐਲਿਟੀ ਹੈ। ਅਸੀਂ ਸਰਸੇ ਤੋਂ ਆਏ ਹਾਂ, ਸਪੈਸ਼ਲ ਆਏ ਹਾਂ। ਅਸੀਂ ਬੜਾ ਭਾਲਦੇ ਤੁਰੇ ਆਏ, ਮਾਇਆ ਕੋਮਲ ਆਈ ਹੋਊ ਕਿਤੇ ਨਾ ਕਿਤੇ, ਦੇਖਾਂਗੇ, ਮਿਲਾਂਗੇ, ਹਨਾ?
ਹਾਂਜੀ, thank you.
ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ।
ਤੇ ਹਾਂ ਹਾਂ, ਫਿਰ ਕੀ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
Thank you so much.
ਮੈਂ
ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਇੰਨਾ
ਜਿਹੜੇ ਸਪੋਰਟ,
ਜੀ, ਬਹੁਤ ਜ਼ਿਆਦਾ ਸਪੋਰਟ ਮਿਲ ਰਹੀ ਹੈ।
ਪਿਆਰ ਦੇ ਰਿਹਾ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ,
ਮਤਲਬ ਅਸੀਂ ਅ, ਕਦੀ ਇੰਨਾ ਸੋਚ ਕੇ ਨਹੀਂ ਆਉਂਦੇ, ਅਸੀਂ ਬਸ ਆਪਾਂ ਤਾਂ ਰੱਬ ਤੇ ਡੋਰਾਂ ਛੱਡੀਆਂ ਹੋਈਆਂ, ਬਾਕੀ ਦਰਸ਼ਕ ਇੰਨਾ ਕੁ ਇੰਨਾ ਕੁ ਜ਼ਿਆਦਾ ਵਧੀਆ ਰਿਸਪੌਂਸ ਮਿਲ ਰਿਹਾ, ਸੁਬਾਹ ਦਾ ਇਕੱਠ ਟੁੱਟ
ਮਤਲਬ ਸਾਡੀ ਸੋਚ ਤੋਂ ਬਹੁਤ ਵਧੀਆ ਰਿਸਪੌਂਸ ਮਿਲ।
ਹਾਂ, ਦੇਖੋ ਵੀਰ ਵੀਰ ਭਰਾ ਕਿੰਨੇ ਇਕੱਠੇ ਗਏ ਹਨਾ ਜੀ।
ਹੀ ਨਹੀਂ ਰਿਹਾ। ਹਾਂਜੀ, ਸੁਬਾਹ ਦਾ ਇਕੱਠ ਟੁੱਟ ਹੀ ਨਹੀਂ ਰਿਹਾ।
ਹਾਂ,
ਕੱਲੇ ਅੱਜ ਨਹੀਂ, ਕੱਲ ਵੀ ਇਦਾਂ ਹੀ ਇਕੱਠ ਰਿਹਾ।
ਪਰਸੋਂ ਅਸੀਂ ਗਿਆਰਾਂ ਤਰੀਕ ਤੋਂ ਆਏ ਹੋਏ ਆ।
ਜਦੋਂ ਵੀ ਘੋੜਾ ਉਤਾਰਦੇ, ਪੰਜ ਮਿੰਟ ਵੀ ਅੰਦਰ ਕਰ ਲਈਏ ਇਹਨੂੰ, ਮਤਲਬ ਇਹ ਬਾਥਰੂਮ ਇੱਥੇ ਨਹੀਂ ਕਰਦਾ, ਤਾਂ ਉਦੋਂ ਹੀ ਅੰਦਰ ਆ ਜਾਂਦੇ ਕਿ ਬਈ ਘੋੜਾ ਕਿੱਥੇ ਹੈ, ਸ਼ਾਨ ਦੇਖਣਾ ਸੀ।
ਅੱਛਾ, ਸ਼ਾਨ ਜ਼ਰੂਰ ਦੇਖਣਾ।
ਕੱਲ ਤੁਸੀਂ ਰਾਤ ਦਾ ਨੌ ਵੱਜ ਗਏ ਸੀ ਸਾਨੂੰ, ਐਂਡ ਅਸੀਂ ਘੋੜਾ ਅੰਦਰ ਕਰਤਾ ਠੰਡ ਕਰਕੇ, ਐਂਡ ਬਰਨਾਲੇ ਤੋਂ ਸਪੈਸ਼ਲੀ ਬੰਦੇ ਆਏ, ਕਹਿੰਦੇ ਅਸੀਂ ਸ਼ਾਨ ਦੇਖਣ ਹੀ ਆਏ ਆ ਬਸ।
ਪਿੱਛੇ ਨੂੰ ਹੋ ਜਾ ਬੇਟੀ, ਇੱਧਰ।
ਫਿਰ ਅਸੀਂ ਰਾਤ ਨੂੰ ਘੋੜਾ ਕੱਢ ਕੇ ਦਿਖਾਇਆ। ਬਹੁਤ ਪਿਆਰ ਦਿੰਦੇ ਨੇ ਲੋਕ ਸ਼ਾਨ ਨੂੰ।
ਅੱਛਾ, ਤੇ ਦਰਸ਼ਕ ਵੀਰੋ, ਇਹ ਸੀ ਸਾਡੀਆਂ ਭੈਣਾਂ ਛੋਟੀਆਂ ਅਮਨ ਤੇ ਕੋਮਲ। ਤੇ ਦਰਸ਼ਕ ਵੀਰੋ, ਇਹ ਸੀ ਸਾਡੇ ਅ, ਛੋਟੀਆਂ ਭੈਣਾਂ ਮੇਰੇ ਅਮਨ ਤੇ ਕੋਮਲ, ਜੋ ਕਿ ਬਹੁਤ ਹੀ ਅ, ਵਧੀਆ, ਅ, ਜਾਣੀ ਕਿ ਅਗਰ ਕਹਿ ਸਕਦੇ ਹਾਂ ਕਿ ਜਿਹੜੀ ਘੋੜੇ ਦੇ ਬਿਜ਼ਨਸ ਦੇ ਰਿਲੇਟਡ ਅਗਰ ਗੱਲ ਕਰੀਏ ਤਾਂ ਘੋੜਿਆਂ ਦੇ ਰਿਲੇਟਡ ਬਹੁਤ ਹੀ ਵਧੀਆ ਯਾਨੀ ਕਿ ਸਰਵਿਸ ਦੇ ਰਿਹਾ, ਔਰ ਇੱਕ ਸੁਨੇਹਾ ਹੈ ਲੋਕਾਂ ਖਾਤਰ ਕਿ ਅ, ਇਕੱਲਾ ਬੰਦਾ ਹੀ ਨਹੀਂ, ਹੁਣ ਯਾਨੀ ਕਿ ਆਪਣੀਆਂ ਜਿਹੜੇ ਭੈਣਾਂ ਹੈ, ਉਹ ਵੀ ਇਸ ਫਾਰਮ ਨਾਲ ਰਿਲੇਟਡ, ਇਸ ਬਿਜ਼ਨਸ ਨਾਲ ਰਿਲੇਟਡ ਹੈ, ਉਹ ਕੰਮ ਕਰ ਸਕਦੇ। ਵੀਡੀਓ ਤੁਹਾਨੂੰ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ, ਤੇ ਭੈਣਾਂ ਦੀ ਜਿਹੜੀ ਹੌਸਲਾ ਅਫਜ਼ਾਈ ਹੈ ਉਹ ਕਰਨਾ ਨਾ ਭੁੱਲਿਓ ਔਰ ਸ਼ੇਅਰ ਕਰਨਾ ਨਾ ਭੁੱਲਿਓ, ਤਾਂ ਕਿ ਘੋੜਾ ਪ੍ਰੇਮੀ ਜਿੰਨੇ ਵੀ ਸਾਡੇ ਇਸ ਵੀਡੀਓ ਨੂੰ ਦੇਖ ਰਹੇ ਉਹ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਉਹਨਾਂ ਤੱਕ ਪਹੁੰਚ ਸਕੇ। ਮਿਲਦਾ ਜੀ ਨੈਕਸਟ ਵੀਡੀਓ, ਨੈਕਸਟ ਅਪਡੇਟ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਧੰਨਵਾਦ।